ਸਾਊਦੀ ਅਰਬ ਦੇ ਵਿੱਚ ਘਰ ਦੇ ਡਰਾਈਵਰ ਨੂੰ ਰਾਤ ਦੀ ਨੀਂਦ ਦਿਨੇ ਪੂਰੀ ਕਰਨੀ ਪੈਂਦੀ, ਨਾਲ ਨਾਲ ਕੰਮ ਵੀ ਕਰਨੇ ਪੈਂਦੇ ਨੇ। ਪਹਿਲਾ ਕੰਮ ਆਪਣਾ ਪਾਣੀ ਖਤਮ ਹੋ ਗਿਆ ਸੀ ਯਾਰ, ਪਾਣੀ ਲੈ ਕੇ ਆਉਣਾ ਸੀ। ਇੱਕ ਮੂੰਹ ਮਾਂਹ ਧੋਤਾ, ਫਿਰ ਆਪਾਂ ਨੇ ਉਦੋਂ ਬਾਅਦ ਕੱਪੜੇ ਕੁੱਪੜੇ ਪਾਏ। ਅੱਜ ਆਪਾਂ ਸਾਰੇ ਕੰਮ ਨਿਬੇੜ ਦੇਣੇ ਆ ਚੱਕ ਕੇ ਜਲਦੀ ਤੋਂ ਜਲਦੀ। ਚਾਬੀ ਚੱਕੀ, ਗੇਟ ਖੋਲ੍ਹਿਆ, ਕੁੱਕਰ ਰੱਖਿਆ, ਕੁੱਕਰ ਦੇਣਾ ਸੀ ਭਰਾ ਦਾ, ਤੇ ਮੈਂ ਜਾਂਦੇ ਜਾਂਦੇ ਮੈਂ ਚਲੋ ਇਹ ਵੀ ਦੇ ਚੱਲਾਂਗੇ, ਠੀਕ ਨੀ। ਉਦੋਂ ਬਾਅਦ ਗੇਟ ਕਰਿਆ ਲੌਕ, ਇੱਕ ਦੇਖਿਆ ਵਾਈਪਰ, ਇਹ ਵੀ ਟੁੱਟਿਆ ਹੋਇਆ, ਇਹਦਾ ਵੀ ਇਲਾਜ ਕਰਾ ਹੀ ਲੈਣਾ ਆਪਾਂ ਨੇ ਅੱਜ। ਗੱਡੀ ਖੋਲ੍ਹੀ, ਗੱਡੀ ਦੇ ਵਿੱਚ ਪੂਰੀ ਗਰਮੀ, ਫੁੱਲ ਟੈਂਪਰੇਚਰ ਵਧਿਆ ਹੋਇਆ ਸੀ। ਫਿਰ ਆਪਾਂ ਨੇ ਗੱਡੀ ਕੀਤੀ ਸਟਾਰਟ, ਏਸੀ ਊਸੀ ਚਲਾਇਆ। ਗੱਡੀ ਸਟਾਰਟ ਕਰਨ ਤੋਂ ਬਾਅਦ ਗੇਅਰ ਪਾਇਆ, ਚੱਲ ਪਏ ਜੀ ਆਪਾਂ ਭਾਈ ਬੰਨੀ ਨੂੰ। ਫਿਰ ਆਪਾਂ ਨੇ ਉੱਧਰ ਨੂੰ ਜਾਣਾ, ਠੀਕ ਨਾ। ਜਾਂਦੇ ਜਾਂਦੇ ਆਪਾਂ ਉਹਦਾ ਕੁੱਕਰ ਵੀ ਦੇ ਜਾਂਗੇ ਤੇ ਬਾਕੀ ਆਪਾਂ ਗੱਲਬਾਤ ਵੀ ਤੁਹਾਡੇ ਨਾਲ ਕਰਦੇ ਰਹਾਂਗੇ, ਠੀਕ ਨੇ। ਕੁੱਕਰ ਕੱਢਿਆ, ਭਾਈ ਕੰਮ ਕਰ ਰਿਹਾ ਸੀ, ਭਾਈ ਦੇ ਰੂਮ ਦੇ ਵਿੱਚ ਕੁੱਕਰ ਰੱਖਿਆ। ਉਦੋਂ ਬਾਅਦ ਚਲੇ ਗਏ ਪੈਟਰੋਲ ਪੰਪ 'ਤੇ, ਤੇਲ ਵੀ ਗੱਡੀ ਦੇ ਵਿੱਚ ਖਤਮ ਸੀ। ਅੱਜ ਦੇਖੋ ਕਿੰਨੇ ਕੰਮ ਖਤਮ ਹੋ ਗਏ। ਇਹ ਵੀ ਕੰਮ ਕਰਿਆ ਤੇ ਪਾਣੀ ਲਿੱਤਾ ਦੁਕਾਨ ਦੇ ਉੱਪਰੋਂ, ਪਾਣੀ ਚੱਕਿਆ, ਪਾਣੀ ਲੈ ਲਿਆ ਮੈਂ। ਫਿਰ ਪਾਣੀ ਵੀ ਲੈਣਾ ਸੀ ਨਾ, ਪਾਣੀ ਵੀ ਖਤਮ ਹੋਇਆ ਹੋਇਆ ਸੀ ਰੂਮ ਦੇ ਵਿੱਚ। ਇਹ ਵੀ ਮੈਂ ਨਾਲ ਦੀ ਨਾਲ ਹੀ ਕੰਮ ਨਿਬੇੜ ਦਾਂਗੇ ਅੱਜ ਆਪਾਂ। ਇਹ ਵੀ ਲੈਤਾ। ਹੁਣ ਲਾਸਟ ਕੰਮ ਆਪਣਾ ਬਾਕੀ ਹੈ ਜਿਹੜਾ, ਉਹ ਆਪਾਂ ਚੱਲਦੇ ਹਾਂ ਸਨਈਆ ਮਾਰਕੀਟ ਦੇ ਵਿੱਚ। ਸਨਈਆ ਮਾਰਕੀਟ, ਇਹ ਸਾਰੀ ਗੱਡੀਆਂ ਦੀ ਮਾਰਕੀਟ ਆ ਵੀਰੇ। ਇੱਥੇ ਕੋਈ ਵੀ ਕੰਮ ਕਰਾਉਣਾ ਤਾਂ ਗੱਡੀਆਂ ਦਾ ਕਰਾਇਆ। ਆਪਾਂ ਨੇ ਪਵਾਉਣੇ ਸੀ ਵਾਈਪਰ, ਇਹ ਵੀ ਕਿਉਂਕਿ ਮੂਹਰੇ ਮੀਂਹ ਮੂੰਹ ਆਉਂਦੇ ਨੇ, ਤਾਂ ਕਰਕੇ ਫਿਰ ਪਵਾਉਣੇ ਪੈਣੇ ਸੀ ਆਪਾਂ ਨੂੰ। ਇਹਨੂੰ ਪਵਾਉਣ ਤੋਂ ਬਾਅਦ ਆਪਾਂ ਨੇ ਚੱਲੇ ਘਰ ਨੂੰ। ਓਕੇ ਵੀਰੇ, ਪੇਜ ਵਧੀਆ ਲੱਗਿਆ, ਫੋਲੋ, ਲਾਈਕ, ਸ਼ੇਅਰ ਜ਼ਰੂਰ।